ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਆ, ਜਿੱਥੇ ਅੱਜ ਅਠਾਈ ਤਰੀਕ ਦਾ ਦਿਨ ਸ਼ਹੀਦਾਂ ਦਾ ਦਿਨ ਆ, ਜਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ। ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਸੰਗਤ ਵੱਲੋਂ ਕਰਕੇ ਵੱਖ-ਵੱਖ ਤਰ੍ਹਾਂ ਦੀ ਸ- ਅ, ਸਿੱਖੀ ਦੇ ਨਾਲ ਜੋੜਿਆ ਜਾ ਰਿਹਾ। ਕੋਈ ਪੰਜਾਬੀ ਮਾਂ ਬੋਲੀ ਨਾਲ ਜੋੜ ਰਿਹਾ, ਕੋਈ ਸਿੱਖੀ ਨਾਲ ਜੋੜਨ ਦੇ ਵੱਡੇ ਵੱਡੇ ਉਪਰਾਲੇ ਕਰ ਰਿਹਾ। ਇਸੇ ਤਰ੍ਹਾਂ ਅੱਜ ਇੱਕ ਸਿੱਖੀ ਨਾਲ ਜੋੜਨ ਦਾ ਉਪਰਾਲਾ, ਜਿਸ ਦੇ ਵਿੱਚ ਗੁਰਬਾਣੀ ਸੁਣਾਓ ਇਨਾਮ ਪਾਓ ਦਾ ਇੱਕ ਵਿਲੱਖਣ ਤਰੀਕਾ, ਜਿਸ ਦੇ ਵਿੱਚ ਬੱਚਾ ਗੁਰਬਾਣੀ ਸੁਣਾਉਂਦਾ ਤੇ ਅ, ਉਹਨਾਂ ਵੱਲੋਂ ਇੱਕ ਇਨਾਮ ਦੇ ਤੌਰ ਤੇ ਕੁਝ ਦਿੱਤਾ ਜਾਂਦਾ। ਤਸਵੀਰਾਂ ਸਾਂਝੀਆਂ ਕਰਦੇ ਹਾਂ। ਪਹਿਲਾਂ ਤਾਂ ਉਸ ਅਲੌਕਿਕ ਇੱਕ ਵੱਖਰੀ ਤਰ੍ਹਾਂ ਦੀ ਗੁਰਬਾਣੀ ਸੁਣਾਓ ਇਨਾਮ ਪਾਓ, ਇੱਕ ਵੱਖਰੀ ਤਰ੍ਹਾਂ ਦਾ ਗੁਰੂ- ਅ, ਕਹਿ ਸਕਦੇ ਹਾਂ ਕਿ ਗੁਰਬਾਣੀ ਨਾਲ ਜੋੜਨ ਦਾ ਇੱਕ ਤਰੀਕਾ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੱਚੇ ਪੇਪਰ ਭਰਦੇ ਆ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਂਦਾ। ਤਾਂ ਤਸਵੀਰ ਦਿਖਾ ਦਿੰਦੇ ਆ ਕਿ ਨਾਲ ਦੀ ਨਾਲ ਹੀ ਪੇਪਰ ਦੇ ਉੱਤੇ ਜੋ ਸ- ਅ, ਜਵਾਬ ਹੁੰਦੇ ਆ, ਪ੍ਰਸ਼ਨਾਂ ਦੇ ਜਵਾਬ ਦਿੱਤੇ ਹੁੰਦੇ ਆ, ਉਹਨਾਂ ਦਾ ਆਨਸਰ ਦੇ ਕੇ ਮੌਕੇ ਤੇ ਹੀ ਉਹਨਾਂ ਨੂੰ ਇਨਾਮ ਦਿੱਤਾ ਜਾਂਦਾ। ਸਾਡੇ ਨਾਲ ਕੁਝ ਲੋਕ ਜੋ ਇੱਥੇ ਕੰਮ ਕਰ ਰਹੇ, ਉਹ ਵੀ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਡਮ, ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਗੁਰਚਰਨ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ।
ਸਾਰੇ ਮੁਕਤਸਰ ਸਾਹਿਬ ਤੋਂ ਆਏ ਹੋ?
ਹਾਂਜੀ, ਮਤਲਬ ਸਾਰੀਆਂ ਵੱਖਰੀਆਂ ਕੁੜੀਆਂ ਪਿੰਡਾਂ ਤੋਂ ਆ, ਨਾਲ ਸਾਡੇ ਮੁਕਤਸਰ ਸਾਹਿਬ ਤੋਂ ਹੀ ਆਈਆਂ। ਹਾਂਜੀ।
ਤੇ ਇਹ ਕੀ ਕਰ ਕੀ ਰਹੇ ਹੋ ਬੇਸਿਕਲੀ, ਕੰਮ ਕੀ ਕਰ ਰਹੇ ਹੋ?
ਇਸ, ਅ, ਗੁਰਬਾਣੀ ਸੁਣਾਓ ਇਨਾਮ ਪਾਓ ਦਾ ਲੰਗਰ ਲਗਾਇਆ ਹੋਇਆ ਹੈ, ਕਿਉਂਕਿ ਇਹ ਅਨੋਖਾ ਜਿਹਾ ਇੱਕ ਲੰਗਰ ਹੈ। ਜਿਵੇਂ ਸਾਰੇ ਲੰਗਰ ਵੱਖੋ ਵੱਖਰੇ ਆ, ਕੋਈ ਛੋਲੇ ਪੂੜੀਆਂ, ਕੋਈ ਮਟਰ ਪਨੀਰ ਹੈ, ਇਹ ਇੱਕ ਵੱਖਰਾ ਜਿਹਾ ਹੀ ਲੰਗਰ ਹੈ। ਗੁਰਬਾਣੀ ਸੁਣਾਓ ਇਨਾਮ ਪਾਓ ਦਾ ਲੰਗਰ ਲਗਾਇਆ ਹੋਇਆ ਹੈ ਕਿ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਿੱਖ ਇਤਿਹਾਸ ਬਾਰੇ। ਕਈ ਬੱਚਿਆਂ ਨੂੰ ਹੁਣ ਇੱਥੇ ਆਏ ਆ, ਪਰ ਉਹਨਾਂ ਨੂੰ ਇਸ ਇੱਥੇ ਇਸ ਧਰਤੀ ਤੇ ਇਤਿਹਾਸ ਹੀ ਨਹੀਂ ਪਤਾ ਹੈਗਾ। ਹਾਂਜੀ, ਉਹਨਾਂ ਬਾਰੇ ਅਸੀਂ ਦੱਸ ਰਹੇ ਹਾਂ ਬੱਚਿਆਂ ਨੂੰ।
ਇਕੱਲਾ ਗੁਰਬਾਣੀ ਨਾਲ ਜੋੜਨ ਦਾ ਹੀ ਇੱਕ ਤਰੀਕਾ ਜਾਂ ਕਿ ਉਹ ਹੋਰ ਤਰੀਕੇ ਨਾਲ ਜਾਂ ਅ, ਗੁਰਬਾਣੀ ਨਾਲ ਜੋੜਿਆ ਜਾਂ ਇਕੱਲਾ ਪੇਪਰ ਦੇ ਕੇ ਜਾਂ ਹੋਰ ਕੋਈ ਵੀ ਤਰੀਕਾ ਵੀ?
ਨਹੀਂ ਨਹੀਂ, ਪੇਪਰ ਦੇ ਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਇਨਾਮ ਦਿੱਤੇ ਜਾਂਦੇ ਆ, ਜਿਸ ਤਰ੍ਹਾਂ ਬੱਚਿਆਂ ਨੂੰ ਦਿਖਾਏ ਜਾਂਦੇ ਵੀ ਹਲੂਣੇ ਆ ਬੱਚਿਆਂ ਨੂੰ ਪੜ੍ਹਨ। ਹਾਂਜੀ, ਤੇ ਬੱਚਿਆਂ ਵੀ ਦਿੱਤੀਆਂ ਜਾਂਦੀਆਂ ਹੈਗੀਆਂ। ਹਾਂਜੀ, ਇੱਕ ਆਪਾਂ ਬੱਚਿਆਂ ਵਾਸਤੇ ਆਹ ਫੱਟੀ ਦਿਓ। ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਨਾਲ ਵੀ ਜੋੜਨ ਵਾਸਤੇ ਇੱਕ ਆਪਾਂ ਫੱਟੀਆਂ ਤਿਆਰ ਕਰਵਾਈਆਂ ਹਨ ਜੀ। ਤੇ ਇੱਕ ਬੱਚਿਆਂ ਵਾਸਤੇ ਉਹ ਕਿੱਟ ਦਿਓ। ਛੋਟੇ ਬੱਚਿਆਂ ਵਾਸਤੇ ਛੋਟੇ ਛੋਟੇ ਨਾਮ ਵੀ ਰੱਖੇ ਗਏ ਹਨ।
ਅੱਛਾ, ਇਹ ਅਲੱਗ-ਅਲੱਗ ਭਾਗਾਂ 'ਚ ਵੰਡਿਆ ਤੁਸੀਂ, ਜਿਵੇਂ ਕਹਿ ਰਹੇ ਹੋ ਕਿ ਆਹ ਬੱਚਿਆਂ ਵਾਸਤੇ, ਆਹ ਊੜਾ ਆੜਾ ਬੱਚਿਆਂ ਵਾਸਤੇ, ਆਹ ਵੱਡੀ ਕ- ਅ, ਕਿਤਾਬਾਂ ਵੱਡਿਆਂ ਨੂੰ ਦੇ ਦਿਓ।
ਹਾਂਜੀ ਹਾਂਜੀ।
ਤਾਂ ਦੇਖ ਪਾ ਰਹੇ ਹੋ ਕਿ ਕਹਿ ਸਕਦੇ ਕਿ ਵਿਲੱਖਣ ਜਿਹਾ ਲੰਗਰ ਦੇਖਣ ਨੂੰ ਮਿਲ ਰਿਹਾ ਕਿ ਗੁਰਬਾਣੀ ਸੁਣਾਉਣ ਤੇ ਇਨਾਮ ਦਿੱਤੇ ਜਾ ਰਹੇ ਨੇ। ਫ੍ਰੀ ਆਫ ਕੋਸਟ ਇਹ ਜੋ ਪੇਪਰ ਲਏ ਜਾਂਦੇ ਨੇ ਤੇ ਮੁੜ ਤੋਂ ਉਹਨਾਂ ਨੂੰ ਉਹਨਾਂ ਦੇ ਬਦਲੇ ਵਿੱਚ ਇਨਾਮ ਦਿੱਤੇ ਜਾਣ। ਕੁਛ ਇਹਨਾਂ ਦੇ ਜੋ ਆਗੂ ਉਹ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਤੇ ਕਿੱਥੋਂ ਆਏ ਹੋ ਤੁਸੀਂ?
ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹੋਏ ਵੀਰ ਜੀ ਅਸੀਂ।
ਸਾਰਾ ਜਥਾ ਜਿਹੜਾ ਆਪਣਾ ਨਾਲ ਜਿੰਨੇ ਵੀ ਆਏ ਆ, ਸਾਰੇ ਮੁਕਤਸਰ ਸਾਹਿਬ?
ਹਾਂਜੀ ਹਾਂਜੀ ਵੀਰ ਜੀ, ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਰੇ ਵੀਰ ਭੈਣਾਂ ਸਾਰੇ ਇੱਥੋਂ ਹੀ ਆਏ ਹੋਏ ਆ ਜੀ।
ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਹੋ?
ਲਗਭਗ ਅੱਠ ਸਾਲ ਹੋ ਗਏ ਵੀਰ ਜੀ ਸਾਨੂੰ ਇੱਥੇ ਆਉਂਦਿਆਂ ਹੋਏ ਜੀ। ਹਾਂਜੀ ਹਾਂਜੀ
ਇਹ ਕੀ ਦਿਮਾਗ 'ਚ ਕਨਸੈਪਟ ਕਿਵੇਂ ਆਇਆ ਕਿ ਇਹੋ ਜਿਹਾ ਲੰਗਰ ਲਾਇਆ ਜਾਵੇ? ਕਿਉਂਕਿ ਬਾਕੀ ਆਪਾਂ ਲੰਗਰ ਵੇਖਿਆ, ਕੋਈ ਪਕੌੜਿਆਂ ਦਾ ਲਾ ਰਿਹਾ, ਕੋਈ ਰੋਟੀ ਦਾ ਲੰਗਰ ਲਾ ਰਿਹਾ, ਇਹ ਵਿਲੱਖਣ ਤਰ੍ਹਾਂ ਦਾ ਲੰਗਰ ਹੈ।
ਵੀਰ ਜੀ, ਜਦੋਂ ਵੀ ਇੱਥੇ ਅਸੀਂ ਆਏ ਆ ਪਹਿਲਾਂ ਹਨਾ, ਇਸ ਸੇਵਾ ਤੋਂ ਪਹਿਲਾਂ, ਤੇ ਵੇਖਦੇ ਸੀਗੇ ਵੀ ਇੱਥੇ ਆਵਾਜ਼ਾਂ ਵੱਜਦੀਆਂ ਸੀਗੀਆਂ ਵੀ ਆਜੋ ਮੇਰੇ ਵੀਰ ਖਾ ਲਓ ਬਦਾਮਾਂ ਵਾਲੀ ਖੀਰ, ਜਾਂ ਇਸ ਤਰ੍ਹਾਂ ਦੇ ਲੰਗਰਾਂ ਦੀਆਂ ਆਵਾਜ਼ਾਂ ਵੱਜਦੀਆਂ, ਪਨੀਰ ਮਟਰ ਪਨੀਰ ਖਾ ਲਓ ਜੀ ਹਨਾ। ਅਸੀਂ ਸੋਚਦੇ ਸੀਗੇ ਵੀ ਇੰਨੇ ਜ਼ਿਆਦਾ ਲੰਗਰ ਹਨਾ, ਬਹੁਤ ਜ਼ਿਆਦਾ ਲੰਗਰ ਸੀ, ਪਰ ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਯੂਨੀਕ ਲੰਗਰ ਨਹੀਂ ਸੀ ਜਿਹਦੇ ਨਾਲ ਬੱਚਿਆਂ ਨੂੰ ਕੁਝ ਮਿਲ ਸਕੇ, ਕਿਉਂਕਿ ਮਾਪਿਓ ਇੱਥੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਸਰਹੰਦ ਦੀਆਂ ਦੀਵਾਰਾਂ ਵਿਖਾਉਣ ਵਾਸਤੇ, ਕੰਧਾਂ ਵਿਖਾਉਣ ਵਾਸਤੇ, ਉਹਨਾਂ ਚੀਜ਼ਾਂ ਨੂੰ ਦਿਖਾਉਣ ਵਾਸਤੇ ਜੋ ਚੀਜ਼ਾਂ ਸਾਡੇ ਇਤਿਹਾਸ ਨਾਲ ਜੁੜੀਆਂ ਹੋਈਆਂ। ਤੇ ਬੱਚੇ ਵੀ ਆ ਕੇ ਪੁੱਛਦੇ ਆ ਵੀ ਮੰਮੀ ਉਹ ਕੰਧ ਕਿੱਥੇ ਹੈ, ਪਾਪਾ ਉਹ ਕੰਧ ਕਿੱਥੇ ਹੈ ਜਿੱਥੇ ਜਿਹੜੀ ਅਸੀਂ ਉਹ ਵੇਖਣੀ ਹੈ, ਵੀ ਜਿਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਤੇ ਉਹ ਅਸੀਂ ਸੋਚਦੇ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਬੱਚਿਆਂ ਦੇ ਅੱਗੇ ਉਹ ਤਸਵੀਰਾਂ ਪੇਸ਼ ਕੀਤੀਆਂ ਜਾਣ, ਉਹ ਚੀਜ਼ਾਂ ਪੇਸ਼ ਕੀਤੀਆਂ ਜਾਣ ਜਿਹਦੇ ਨਾਲ ਬੱਚਿਆਂ ਨੂੰ ਥੋੜ੍ਹਾ ਇਸ ਇਸ ਪਾਸੇ ਰੁਝਾਨ ਮਿਲ ਸਕੇ। ਇਸ ਕਰਕੇ ਅਸੀਂ ਇੱਕ ਕਨਸੈਪਟ ਬਣਾਇਆ ਸੀ ਵੀ ਆਪਾਂ ਇੱਕ ਪੇਪਰ ਬਣਾਇਆ ਜਾਵੇ ਜਿਹਦੇ ਉੱਤੇ ਕੁਐਸਚਨ ਆਨਸਰ ਲਿਖੇ ਜਾਣ, ਇਕੱਲੇ ਬੱਚੇ ਹੀ ਨਹੀਂ ਵੱਡੇ ਵੀ ਭਰਦੇ ਆ, ਤੇ ਉਹਨਾਂ ਨੂੰ ਭਰਵਾ ਕੇ ਇਹ ਉਹਨਾਂ ਨੂੰ ਇਹਦੇ ਬਦਲੇ ਉਹਨਾਂ ਨੂੰ ਗਿਫਟ ਦਿੱਤੇ ਜਾਣ ਤਾਂ ਕਿ ਜਿਹੜੇ ਸਾਰੇ ਵੱਡੇ ਛੋਟੇ ਜਿੰਨੇ ਵੀ ਆਉਂਦੇ ਉਹਨਾਂ ਨੂੰ ਪਤਾ ਲੱਗ ਸਕੇ।
ਇਹ ਜਿਹੜੇ ਪੇਪਰ ਹੁੰਦੇ ਆ ਕਿ ਕੋਈ ਗੁਰਬਾਣੀ ਦੇ ਹੁੰਦੇ ਆ ਜਾਂ ਇਤਿਹਾਸ ਦੇ ਸੰਬੰਧ ਦੇ ਵਿੱਚ ਇਹ ਪੇਪਰ ਹੁੰਦੇ ਆ?
ਇਹ ਇਤਿਹਾਸ ਦੇ ਸੰਬੰਧ ਦੇ ਵਿੱਚ ਹੁੰਦੇ ਆ, ਥੋੜ੍ਹੇ ਬਹੁਤੇ ਵਿੱਚ ਗੁਰਬਾਣੀ ਦੇ ਕੁਐਸਚਨ ਹੁੰਦੇ ਆ, ਜ਼ਿਆਦਾਤਰ ਇਤਿਹਾਸ ਦੇ ਸੰਬੰਧ ਦੇ ਵਿੱਚ ਹੁੰਦੇ ਆ। ਇਤਿਹਾਸ ਅਸੀਂ ਇਸ ਕਰਕੇ ਥੋੜ੍ਹਾ ਕਰਦੇ ਆ ਵੀ ਬੱਚਿਆਂ ਨੂੰ ਜਦੋਂ ਬੱਚੇ ਕੋਈ ਵੀ ਇਹ ਘਰ ਜਾਣਗੇ ਤੇ ਅਗਲੀ ਵਾਰੀ ਦੀ ਤਿਆਰੀ ਜ਼ਰੂਰ ਕਰਦੇ ਆ। ਫਿਰ ਅਸੀਂ ਬੜੇ ਸੋਹਣੇ ਗਿਫਟ ਬਣਾਏ ਹੋਏ, ਤੁਸੀਂ ਗਿਫਟ ਵੇਖ ਕੇ ਵੀ ਆਏ ਹੋ, ਤੇ ਬੱਚਾ ਫਿਰ ਅਗਲੀ ਵਾਰੀ ਸੋਚਦਾ ਵੀ ਪਾਪਾ ਯਾਰ ਮੈਂ ਉੱਥੇ ਜਾਣਾ, ਉਹ ਲੰਗਰ ਛਕ ਕੇ ਆਉਣਾ, ਤੇ ਉਸ ਲੰਗਰ ਨੂੰ ਛਕਣ ਵਾਸਤੇ ਉਹ ਫਿਰ ਤੁਹਾਨੂੰ ਪਤਾ ਵੀ ਤਿਆਰੀ ਕਰੂਗਾ ਹੀ ਕਰੂਗਾ, ਪੇਪਰ ਦੀ ਤਿਆਰੀ ਕਰਦਾ ਹੈਗਾ। ਤੇ ਨਾਲ ਨਾਲ ਅਸੀਂ ਜਿਹੜੇ ਗੁਰਬਾਣੀ ਦੇ ਆ ਉਹ ਛੋਟੀ ਛੋਟੀ ਪੰਕਤੀਆਂ, ਜਿਵੇਂ ਜਪਜੀ ਸਾਹਿਬ ਦੀਆਂ ਪੰਕਤੀਆਂ ਹੋ ਜਾਂਦੀਆਂ ਜਾਂ ਰਹਿਰਾਸ ਸਾਹਿਬ ਦੇ ਪਾਠ ਦੀਆਂ ਪੰਕਤੀਆਂ, ਉਹਦੇ ਥੋੜ੍ਹੇ ਬਹੁਤੇ ਕੁਐਸਚਨ ਪਾਉਣੇ ਹੈਗੇ ਆ। ਉਹ ਇਸ ਕਰਕੇ ਹੁੰਦੇ ਆ ਵੀ ਜਪਜੀ ਸਾਹਿਬ ਦੇ ਪਾਠ ਜਿਵੇਂ ਹੁੰਦਾ ਸਾਡੀ ਅੰਦਰੂਨੀ ਇੱਕ ਚੀਜ਼ ਹੈ, ਸ਼ਕਤੀ ਸਾਨੂੰ ਪਾਵਰ ਦਿੰਦਾ ਹੈ, ਤੇ ਉਹ ਬੱਚਿਆਂ ਨੂੰ ਇਹ ਸਮਝਾਉਣੇ ਆ ਵੀ ਕਮ ਸੇ ਕਮ ਮੂਲ ਮੰਤਰ ਤੇ ਜਪਜੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰਿਆ ਕਰੋ ਜਦੋਂ ਤੁਸੀਂ ਸਵੇਰੇ ਘਰੋਂ ਨਿਕਲਦੇ ਹੋ। ਤੇ ਇਸ ਕਰਕੇ ਬਸ ਇਹਨਾਂ ਇਹ ਚੀਜ਼ਾਂ ਕੁਐਸਚਨ ਆਨਸਰ ਬਣਾਏ ਹੋਏ ਆ ਜੀ।
ਫੀਡਬੈਕ ਕਿੱਦਾਂ ਦੇ ਪ੍ਰਾਪਤ ਹੋਏ? ਕਿਉਂਕਿ ਤੁਸੀਂ ਅੱਠ ਸਾਲ ਤੋਂ ਹੀ ਆ ਰਹੇ ਹੋ, ਫੀਡਬੈਕ ਤਾਂ ਅਜਿਹੀਆਂ ਚੀਜ਼ਾਂ ਦਾ ਚੰਗਾ ਹੀ ਹੁੰਦਾ ਹੈਗਾ, ਤੁਹਾਨੂੰ ਕਿਵੇਂ ਫੀਡ?
ਆਜੋ ਤੁਹਾਨੂੰ ਫੀਡਬੈਕ ਨਾਲ ਨਾਲ ਵਿਖਾਉਣਾ ਸੀ ਯਾਰ ਕਿ ਦਸਤਾਰਾਂ ਦਾ ਵੀ ਕੈਂਪ ਲਾਇਆ ਹੋਇਆ ਸੀਗਾ, ਤੁਹਾਨੂੰ ਦਿਖਾਉਣੇ ਆ। ਇੱਥੇ ਜਿਹੜੇ ਦਸਤਾਰਾਂ ਦੇ ਕੈਂਪ ਦੇ ਉੱਤੇ ਬੱਚੇ ਆ ਰਹੇ ਆ, ਨਾਲ ਨਾਲ ਇਸ ਕੈਂਪ ਦੇ ਉੱਤੇ ਬੱਚੇ ਆ ਰਹੇ ਆ। ਬੜੇ ਬੱਚੇ ਜਿਹੜੇ ਕਹਿੰਦੇ ਆ ਵੀ ਅਸੀਂ ਕੇਸ ਰੱਖਣੇ ਹੈਗੇ ਆ।
ਇੱਕ ਆਹ ਜਿਹੜੇ ਬੋਰਡ ਫੜੀ ਬੈਠੇ ਆ, ਇਹ ਵੀ ਤੁਹਾਡੇ ਨਾਲ ਹੀ ਆਏ ਨੇ?
ਤੇ ਹਾਂਜੀ ਹਾਂਜੀ ਹਾਂਜੀ, ਇਹ ਵੀਰ ਵੀ ਸਾਰੇ ਸਾਡੇ ਨਾਲ ਹੀ ਸੇਵਾ ਕਰ ਰਹੇ ਆ ਜੀ। ਤੇ ਮੈਂ ਤੁਹਾਨੂੰ ਹੁਣੇ ਦਿਖਾਉਣਾ ਵੀ ਹੈ ਵੀ ਜਿਹੜੇ ਇੱਥੇ ਵੀਰ ਖੜਾ ਹੋਇਆ ਸੀਗਾ ਇੱਕ ਸੰਦੀਪ ਸਿੰਘ, ਤੇ ਵੀ ਜਿਹੜਾ ਸੰਦੀਪ ਸਿੰਘ ਜੀ ਇਹਨੂੰ ਬੁਲਾਈ, ਸੰਦੀਪ ਸਿੰਘ ਸੰਦੀਪ ਸਿੰਘ ਇਸ ਆ ਵੀਰਾਂ ਨੇ ਵੀ ਹੁਣ ਇੱਥੇ ਕੇਸ ਰੱਖਣ ਦਾ ਪ੍ਰਣ ਕੀਤਾ ਹੋਇਆ। ਹਾਂ, ਤੇ ਇੱਕ ਇਧਰ ਸੰਦੀਪ ਸਿੰਘ ਹੈਗਾ ਵੀਰ, ਇਹ ਹੁਣੇ ਥੋੜੀ ਦੇਰ ਪਹਿਲਾਂ ਵੀ ਇੱਥੇ ਪ੍ਰਣ ਕਰਕੇ ਆਇਆ ਜਿਹੜਾ ਮੈਂ ਕੇਸ ਦਾੜੀ ਰੱਖਣੀ ਹੈਗੀ ਆ।
ਠੀਕ ਆ। ਤੇ ਇਹ ਓਵਰਆਲ ਤੁਸੀਂ ਸਾਰਾ ਇੱਕ ਦਸਤਾਰ ਦਾ ਲੰਗਰ, ਗੁਰਬਾਣੀ ਸੁਣਾਓ ਨਾਮ ਪਾਓ ਦਾ ਲੰਗਰ, ਇੱਕ ਮੈਂ ਬੋਰਡ ਵੇਖੇ ਸੀ ਪਿੱਛੇ, ਬੋਰਡ ਵੀ ਫੜੇ ਹੋਏ ਸੀਗੇ, ਉਹ ਵੀ ਇੱਥੇ ਹੀ ਮੈਨੂੰ ਦਿਖੇ ਵੀ ਸਾਰੇ ਬੋਰਡ ਇੱਕ ਜਗ੍ਹਾ ਤੇ ਇਕੱਠੇ ਹੋਏ ਨੇ।
ਹਾਂਜੀ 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 ਬਿਲਕੁਲ, ਹੁਣ ਸਾਡੇ ਜਾਣ ਦੀ ਤਿਆਰੀ ਹੈ ਜੀ, ਸਮਾਪਤੀ ਹੋ ਚੁੱਕੀ ਹੈ ਲਗਭਗ। ਤੇ ਇਹ ਬੋਰਡਾਂ ਵਾਲੀ ਜਿਹੜੀ ਸੇਵਾ ਕਰ ਰਹੇ ਆ ਵੀਰ ਸਾਰੇ, ਇਹ ਇਹ ਦੇਖੋ ਅਸੀਂ ਇੱਥੇ ਆਏ ਹੋਏ ਆ ਇੱਕ ਸਲੋਗਨ, ਇੱਕ ਚੀਜ਼ ਲੈ ਕੇ ਆਈਏ ਕਿ ਸਾਨੂੰ ਥੋੜਾ ਸਾਡੇ ਦਿਲ ਨੂੰ ਚੋਟ ਕਰੇ। ਜਿਵੇਂ ਆਹ ਬੋਰਡ ਤੁਸੀਂ ਪਿੱਛੇ ਵੀ ਵੇਖੀ ਜਾਂਦੇ ਹੋ, ਮੈਂ ਇੱਥੇ ਘੁੰਮਣ ਫਿਰਨ ਆਇਆ ਹਾਂ ਜਾਂ ਗੁਰੂ ਦੀਆਂ ਖੁਸ਼ੀਆਂ ਲੈਣ ਲਈ, ਹਨਾ, ਮੈਂ ਕੁਝ ਕਰਨਾ ਹੈ, ਮੈਂ ਕੁਝ ਬਣਨਾ ਹੈ।
ਆ ਮੈਂ ਇੱਕ ਪਿੱਛੇ ਵੀ ਦੇਖ ਰਿਹਾ ਇੱਕ ਬੋਰਡ ਜਿਵੇਂ ਆਹ।
ਦੇਖੋ ਇਹ ਇੱਕ ਬੱਚਿਆਂ ਨੂੰ ਜ਼ਰੂਰੀ ਹੈ ਵੀ ਮੈਂ ਆਪਣੇ ਕੁਛ ਕਰੂੰਗਾ ਤੇ ਮੈਂ ਆਪਣੀ ਕੌਮ ਦਾ ਨਾਮ ਰੋਸ਼ਨ ਕਰ ਸਕਦਾ। ਨਹੀਂ ਤਾਂ ਜੇ ਦੇਖੋ ਅਸੀਂ ਉਹਨਾਂ ਨੂੰ ਸਲੋਗਨ ਹੀ ਨਾ ਦੇਵਾਂਗੇ ਤੇ ਉਹਨਾਂ ਨੇ ਬਣਨਾ ਬੜਾ ਔਖਾ ਹੁੰਦਾ। ਸਲੋਗਨ ਬੱਚੇ ਨੂੰ ਇੱਕ ਜਗਾਉਂਦਾ, ਆਮ ਬੰਦੇ ਨੂੰ ਵੀ ਜਗਾਉਂਦਾ ਇੱਕ ਸਲੋਗਨ। ਜਦੋਂ ਅਸੀਂ ਆਪਦੇ ਆਪ ਨੂੰ ਬਾਰ-ਬਾਰ ਇੱਕ ਸਲੋਗਨ ਦੇ ਵਿੱਚ ਬੋਲਦੇ ਹਾਂ, ਆਪਦੇ ਆਪ ਨੂੰ ਉਸ ਚੀਜ਼ ਲਈ ਮੋਟੀਵੇਸ਼ਨ ਦਿੰਦੇ ਹਾਂ ਤੇ ਉਹ ਜ਼ਿਆਦਾ ਉਭਾਰ ਕੇ ਨਿਕਲਦੇ ਹਾਂ ਅਸੀਂ। ਤੇ ਬੱਚਿਆਂ ਵਾਸਤੇ ਹੀ ਸਲੋਗਨ ਬਣੇ ਹੋਏ ਆ, ਤੇ ਜਿਹੜੇ ਵੱਡਿਆਂ ਵਾਸਤੇ ਆ ਉਹ ਤੁਸੀਂ ਸ਼ਾਇਦ ਪੜ੍ਹੇ ਵੀ ਹੋਣ ਵੀ ਜਿਵੇਂ ਅਸੀਂ ਕਾਨਫਰੰਸਾਂ ਤੇ ਲੰਗਰ ਛਕਣ ਆਈਏ, ਗੁਰੂ ਦੀ ਖੁਸ਼ੀ ਲੈਣ ਆਈਏ, ਜਾਂ ਟਰੈਕਟਰਾਂ ਦੇ ਤੇ ਬੁਲਟਾਂ ਦੇ ਪਟਾਕੇ ਨਾ ਮਾਰੀਏ ਤੇ ਆਪਣੇ ਗੁਰੂ ਨਾਲ ਮਿਲਣ ਜਾਈਏ, ਹਨਾ। ਇਸ ਤਰ੍ਹਾਂ ਦੇ ਸਲੋਗਨ ਬਣਾਏ ਹੋਏ ਆ ਅਸੀਂ ਵੀ ਜਿਹੜੇ ਵੱਡਿਆਂ ਨੂੰ ਵੀ ਥੋੜਾ ਪ੍ਰਭਾਵਿਤ ਕਰਦੇ ਆ ਇਸ ਗੱਲ ਲਈ ਜੀ।
ਬਿਲਕੁਲ ਬਾਈ ਜੀ, ਆਪਾਂ ਇਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਜੋ ਬੋਰਡ ਲਈ ਫਿਰਦੇ ਆ। ਬੇਟਾ, ਕੀ ਨਾਮ ਹੈ ਤੁਹਾਡਾ?
ਜੁਝਾਰ ਪ੍ਰਤਾਪ ਸਿੰਘ, ਸ਼੍ਰੀ ਮੁਕਤਸਰ ਸਾਹਿਬ।
ਕਿੱਥੋਂ ਆਏ ਤੁਸੀਂ? ਮੁਕਤਸਰ ਸਾਹਿਬ ਤੋਂ ਆਏ ਆ। ਤੇ ਇੱਕ ਆਹ ਬੋਰਡ ਫੜਿਆ, ਮੈਂ ਕੁਝ ਕਰਨਾ ਹੈ ਕੁਝ ਬਣਨਾ ਹੈ, ਕੌਮ ਦਾ ਨਾਮ ਰੋਸ਼ਨ ਕਰਨਾ, ਇਹਦਾ ਕੀ ਮਤਲਬ ਕੀ ਹੈਗਾ?
ਇਹਦੇ ਜਦੋਂ ਇੱਥੇ ਆਉਂਦੇ ਕੁਛ ਲੋਕੀ, ਉਹ ਤਾਂ ਮੇਲੇ ਵੇਖਣ ਆਉਂਦੇ ਹੈਗੇ ਆ, ਪਰ ਇੱਥੇ ਕੁਝ ਜਾਣੇ ਹੁੰਦੇ ਜਿਹੜੇ ਇਤਿਹਾਸ ਨੂੰ ਜਾਣਨ ਲਈ ਆਉਂਦੇ ਹੈਗੇ ਆ।
ਹੂੰ
ਤਾਂ ਜਿਹੜੇ ਆਉਂਦੇ ਹੈਗੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿ ਇਤਿਹਾਸ ਕੀ ਹੁੰਦਾ ਇਸ ਲਈ ਪ੍ਰਸ਼ਨ ਵੀ ਪੁੱਛਦੇ ਹੁੰਦੇ ਆ।
ਹੂੰ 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 ਅੱਛਾ, ਇਸ ਲਈ ਤੁਸੀਂ ਪ੍ਰਸ਼ਨ ਨਹੀਂ ਪੁੱਛਦੇ ਨੇ, ਜਾਗਰੂਕ ਕਰਨ ਆਏ ਹੋ, ਮਤਲਬ ਕਿ ਅਹ, ਲੋਕਾਂ ਨੂੰ ਜਾਗਰੂਕ ਕਰਨ ਆਏ ਹੋ ਜੋ ਸਿੱਖ ਜਗਤ ਦੇ ਲੋਕ ਨੇ ਉਹਨਾਂ ਨੂੰ ਜਾਗਰੂਕ।
ਹਾਂਜੀ।
ਕੁਛ ਨਾਲ ਸੁਣਾਉਂਦੇ ਵੀ ਹੋ ਕਿਸੇ ਨੂੰ ਗੁਰਬਾਣੀ ਵਗੈਰਾ?
ਇੱਥੇ ਅਸੀਂ ਕੀ ਕਹਿੰਦੇ ਹੈਗੇ ਆ, ਸੁਣ ਵੀ ਲੈਂਦੇ ਹੈਗੇ ਕੁਛ।
ਹੂੰ ਸੁਣ ਵੀ ਲੈਂਦੇ ਹੋ ਤੁਸੀਂ।
ਹਾਂਜੀ।
ਤਾਂ ਵਿਲੱਖਣ ਤਰ੍ਹਾਂ ਦਾ ਲੰਗਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਲੱਗਿਆ ਹੋਇਆ। ਵੱਖ-ਵੱਖ ਤਰ੍ਹਾਂ ਦੇ ਲੰਗਰ, ਕੋਈ ਪੰਜਾਬੀ ਮਾਂ ਬੋਲੀ ਨਾਲ ਜੋੜਨ ਦਾ ਲਾ ਰਿਹਾ, ਕੋਈ ਗੁਰਬਾਣੀ ਨਾਲ ਜੋੜਨ ਦਾ ਲਾ ਰਿਹਾ, ਅਤੇ ਇੱਥੇ ਧਰਤੀ ਦੇ ਉੱਤੇ ਵਿਲੱਖਣ ਤਰ੍ਹਾਂ ਦਾ ਲੰਗਰ, ਗੁਰਬਾਣੀ ਸੁਣਾਓ ਨਾਮ ਪਾਓ ਦਾ ਲੰਗਰ, ਦਸਤਾਰਾਂ ਦਾ ਲੰਗਰ, ਬੋਰਡਾਂ ਰਾਹੀਂ ਇੱਕ ਜਾਗਰੂਕ ਕਰਨ ਦਾ ਲੰਗਰ, ਜਿਸ ਦੇ ਵਿੱਚ ਅ, ਇੱਕ ਮੈਸੇਜ ਦਿੱਤਾ ਜਾਂਦਾ, ਸਿੱਖ ਕੌਮ ਪ੍ਰਤੀ ਮੈਸੇਜ ਦਿੱਤਾ ਜਾਂਦਾ, ਅਤੇ ਅ, ਲਗਾਤਾਰ ਇਹ ਜਿਹੜੇ ਲੰਗਰ ਜਾਰੀ ਨੇ। ਕੈਮਰਾ ਪਰਸਨ ਦੇ ਨਾਲ ਮੈਂ Daljit Singh, living India news, Fatehgarh Sahib.